ਵਿੱਚ ਮਸ਼ੀਨਾਂ ਦੇ ਮੰਨ ਲਓ ਆਹ ਤਾਂ ਥਾਂ ਖੜਾ ਰਹਿੰਦਾ, ਟਾਇਰ ਦੀ ਗੁੱਡੀ ਇੰਨੀ ਵੀ, ਆਹ ਥਾਂ ਘਸਾ ਜਾਂਦੀਆਂ ਨੇ, ਉਹਦਾ ਕੀ ਸਿਸਟਮ ਹੈ ਜੀ?
ਹਾਂਜੀ, ਮੈਂ 10-10 ਮਸ਼ੀਨਾਂ ਵੀ ਚਲਾਈਆਂ ਨੇ ਇਕੱਲੇ ਨੇ ਵੀ।
ਠੀਕ ਹੈ ਜੀ। ਹਾਂਜੀ।
ਕਹਿੰਦੇ ਵੀ ਤੂੰ ਇੱਕਣ ਚਲਾ ਕਿਵੇਂ ਲੈਂਦਾ? ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ, ਪਰਮਾਤਮਾ ਹੀ ਚਲਾਉਂਦਾ ਹੈ।
ਪਰਮਾਤਮਾ ਹੈ ਫੈਨ ਹੋ ਜੀ ਸਿੱਧੂ ਦੇ ਹੈ?
ਸਿੱਧੂ ਦੇ ਵੀਰੇ ਹੈ ਨਾ, ਚਲੋ ਵਿਚਾਰੇ ਦੇ ਜਿੰਨੇ ਕੁ ਹਮਦਰਦੀ ਆਪਾਂ ਨੂੰ।
ਹਾਂ, ਕਿਹੜਾ ਮਾਡਲ ਆ ਜੀ ਇਹ?
ਇਹ 22 ਮਾਡਲ ਹੈ ਵੀਰੇ ਜੀ, ਆਹ ਸੰਤ ਵੀ 22 ਮਾਡਲ ਹੈ।
ਤੇ ਠੀਕ ਹੈ ਜੀ।
ਹਾਂ।
ਇਹਨਾਂ ਨੂੰ ਫਿਰ ਹੁਣ ਚਲਾਉਂਗੇ ਜੀ?
ਵੀਰੇ ਜਾਣੀ ਹੈਗੀਆਂ ਬਕਾਊ ਵੀ ਨੇ, ਜੇ ਜਾਣੀ ਕੋਈ ਬੰਦਾ ਲੈਣ ਵਾਲਾ ਗਿਆ ਦੇ ਵੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ
ਸਰਪੰਚ ਸਾਹਿਬ, ਜਿਹੜਾ 4x4 gear ਆ ਜੀ, ਇਹ ਇਹਨਾਂ ਨੇ ਫਿਰ ਗੇਅਰ 'ਚ ਵੀ ਸਾਫਟ ਪਾਈ ਆ ਜੀ?
ਹਾਂਜੀ, ਕਹਿਣ ਦਾ ਮਤਲਬ ਖੂਬੀਆਂ ਬੜੀਆਂ ਨੇ, ਜਿਵੇਂ ਹੁਣ ਆਹ ਚਾਈਨਾ ਨੇ ਲਾ ਲਓ ਤੁਸੀਂ, ਆਹ ਚਾਈਨਾ ਨੇ ਜਿਹੜੀਆਂ ਇਹ ਬੜੀਆਂ ਵਧੀਆ, ਨਾ ਤਾਂ ਨਾ ਡੰਡਾ।
ਹਾਂਜੀ ਹਾਂਜੀ। ਇਹਦੀ ਪਾਵਰ ਵੱਧ ਗਈ, 137 ਹਾਰਸ ਪਾਵਰ ਦਾ ਹੋ ਗਿਆ। ਡੀਜ਼ਲ ਖਰਚਾ ਤਾਂ ਨਹੀਂ ਜ਼ਿਆਦਾ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਆਇਆ ਪਿੰਡ ਮਲਕਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਇੱਥੇ ਆ ਦਰਸ਼ਨ ਸਿੰਘ ਸਰਪੰਚ। ਸਰਪੰਚ ਦਾ ਪੂਰੇ ਏਰੀਏ 'ਚ ਕੰਬਾਈਨਾਂ ਵਾਲਿਆਂ ਦੇ ਨਾਂ ਤੇ ਸਿੱਕਾ ਚੱਲਦਾ ਗਾ। ਕੰਬਾਈਨਾਂ ਦੇ ਨਾਲ ਨਾਲ ਸ਼ੌਂਕ ਆ ਪੁਰਾਣੀ ਵਿਰਾਸਤ ਸਾਂਭਣ ਦਾ। ਬਾਕੀ ਪੁਰਾਣੇ ਸੰਦ ਬਹੁਤ ਸਾਂਭ ਰੱਖੇ ਨੇ। ਕਰਾਉਣੇ ਆ ਗੱਲਬਾਤ ਅੱਜ ਦਰਸ਼ਨ ਸਿੰਘ ਸਰਪੰਚ ਨਾਲ। ਆ ਗਏ ਆਪਾਂ ਦਰਸ਼ਨ ਸਿੰਘ ਸਰਪੰਚ ਕੋਲ ਤੇ ਮਲਕਪੁਰ ਪਿੰਡ ਦੀ ਫਿਰਨੀ ਤੇ ਘਰ ਆਗਾ, ਤੇ ਅੱਜ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ, ਬੜਾ ਵਧੀਆ ਵੀਰ ਜੀ।
ਵਧਾਈਆਂ ਤੁਹਾਨੂੰ ਅੱਜ ਨਵੀਂ ਕੰਬਾਈਨ ਦੀਆਂ ਜੀ।
ਬਸ ਵੀਰੇ ਮੁਬਾਰਕਾਂ ਜੀ, ਬਸ ਅੱਜੇ ਲੈ ਕੇ ਆਂਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ।
ਅੱਜ ਕਰੀਏ ਆਪਾਂ ਗੱਲਬਾਤ ਜੀ। ਹਾਂਜੀ, ਇੱਧਰ।
ਇਹ ਮੇਰਾ ਭਤੀਜਾ ਜੀ।
ਠੀਕ ਆ,
ਹਾਂਜੀ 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 ਹਾਂਜੀ, ਇਹ ਤਾਂ ਹੁਣੇ ਆਈ ਹੈ ਜੀ, ਲਿਆਂਦੀ ਇਹ ਹੈ ਜੀ।
ਠੀਕ ਆ ਜੀ। ਚਲੋ ਜੀ, ਮੌਕੇ ਤੇ ਅਸੀਂ ਵੀ ਮੌਕੇ ਤੇ ਹੀ ਪਹੁੰਚੇ ਹਨਾ।
ਆ ਤੁਸੀਂ ਵੀ ਮੌਕੇ ਤੇ ਪਹੁੰਚੇ ਬਹੁਤ।
ਹਾਂਜੀ। ਇਹ ਸਰਪੰਚ ਸਾਹਿਬ ਫਿਰ 4x4 ਲਈ ਹੈ ਜੀ?
ਇਹ 4x4 ਬਾਈ ਜੀ, ਜਿਵੇਂ ਮੱਕੀ ਨੂੰ ਲਾ ਲਓ ਜੀ, ਵੀ ਮੱਕੀ ਨੂੰ 4x4 ਜਦ ਬਾਰਿਸ਼ ਹੋ ਜਾਂਦੀ ਹੈ ਫਿਰ ਔਖਾ ਕਰਦੀ ਹੈ ਜੀ, ਫਿਰ ਤਾਂ ਕਰਕੇ 4x4 ਲਈ ਹੈ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। SMS ਵੀ ਲੱਗਿਆ ਜੀ ਹੈ।
ਹੂੰ।
ਆਜੋ ਉਹ ਵੀ ਦਿਖਾ ਦਿੰਦੇ। ਸਰਪੰਚ ਸਾਹਿਬ, ਇਹ ਤੇ ਇੰਜਣ ਫਿਰ BS4 ਆ ਜੀ?
BS4 ਜੀ।
ਠੀਕ ਹੈ ਜੀ। ਆਪਾਂ ਪਿਛਲੇ ਸੀਜ਼ਨ ਵੀ ਚਲਾਇਆ BS4 ਜੀ?
ਹਾਂਜੀ, BS4 ਅਸੀਂ 2-3 ਚਲਾ ਲਈਆਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇੰਜਣ ਉਂਜਣ ਦੀ ਕੋਈ ਸ਼ਿਕਾਇਤ ਤਾਂ ਨਹੀਂ ਜੀ?
ਵੀਰੇ, ਭੋਰਾ ਵੀ ਕੋਈ ਸ਼ਿਕਾਇਤ ਨਹੀਂ, ਕੋਈ ਗਰਮ ਨਹੀਂ ਹੁੰਦਾ, ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ। ਨਹੀਂ ਵਿੱਚ ਕਹੀ ਜਾਂਦੇ ਨੇ, ਜਾਣੀ ਮੈਂ ਮਾੜੀ ਜੀ ਫੋਰਮੈਨ ਜੀ ਨਾਲ ਵੀ ਗੱਲ ਕਰੀ ਸੀ, ਮੈਂ ਕਿਹਾ ਵੀ ਜਿਵੇਂ ਹੁਣ ਆਪਾਂ ਤੁਸੀਂ ਤਿਆਰ ਕਰਕੇ ਦਿੰਦੇ ਹੋ ਮਸ਼ੀਨ, ਵੀ ਸਾਡੇ ਕੋਈ ਦਿੱਕਤ ਨਹੀਂ ਆਈ ਹੈਗੀ ਕਦੇ ਵੀ।
ਹਾਂਜੀ, ਠੀਕ ਹੈ ਜੀ।
ਨਹੀਂ, ਕਈ ਮਸ਼ੀਨਾਂ ਵਾਲੇ ਕਈ ਵਾਰ ਕਹਿੰਦੇ ਨੇ ਵੀ ਕੋਈ ਦਿੱਕਤ ਆ ਜਾਂਦੀ ਹੈ, ਉਹ ਕਹਿੰਦੇ ਵੀ ਹੋਰ ਇਹਦੇ 'ਚ ਕੋਈ ਫਰਕ ਨਹੀਂ ਹੈਗਾ, ਵੀ ਸਿਰਫ ਇੱਕ ਇਹਦੀ ਜਿਹੜੀ ਫਿਟਿੰਗ ਹੈ, ਉਹ ਫਿਟਿੰਗ ਬਹੁਤ ਵਧੀਆ ਸਾਡੀ ਕੀਤੀ ਹੈ, ਫਿਟਿੰਗ ਦੇ ਸਿਰ 'ਤੇ ਹੀ ਇੰਜਣ ਚੱਲਦਾ ਹੈ।
ਹਾਂਜੀ ਹਾਂਜੀ, ਚੱਲਦਾ। ਮੰਨ ਲਓ ਜਿਵੇਂ ਹੁਣ ਇਹਦੀ ਪਾਵਰ ਵੱਧ ਗਈ, 137 ਹਾਰਸ ਪਾਵਰ ਦਾ ਹੋ ਗਿਆ।
ਹਾਂਜੀ
ਡੀਜ਼ਲ ਖਰਚਾ ਤਾਂ ਨਹੀਂ ਜ਼ਿਆਦਾ ਕਰਦੀ ਜੀ?
ਨਹੀਂ, ਡੀਜ਼ਲ ਖਰਚਾ ਦੂਏ ਨਾਲੋਂ ਘੱਟ ਹੈ ਜੀ, ਘੱਟ ਹੈ ਜੀ।
ਦੂਜੇ ਨੂੰ ਘੱਟ ਆ ਜੀ। ਠੀਕ ਹੈ ਜੀ।
ਹਾਂਜੀ,
ਇੱਕ ਟੈਂਕੀ ਮਗਰ ਇੱਕ ਯੂਰੀਆ ਪੈਂਦਾ ਜੀ।
ਇੱਕ ਯੂਰੀਏ ਦੀ ਲੋੜ।
ਹਾਂ, ਇੱਕ ਬਾਲਟੀ।
ਯੂਰੀਆ ਜਿਹੜਾ ਪੈਂਦਾ ਹੈ।
ਹਾਂਜੀ,
ਲੋਡ ਦੇ ਹਿਸਾਬ ਨਾਲ ਨਹੀਂ ਇਹ ਖਾਂਦਾ।
ਠੀਕ ਹੈ ਜੀ।
ਕੰਪਨੀ ਵਾਲੇ ਜਿਵੇਂ ਦੱਸਦੇ ਨੇ, ਉਹ ਜਿਹੜਾ ਇਹਦਾ ਉੱਪਰ ਸੈਂਸਰ ਹੈ, ਉਹ ਹੀਟ ਜਦ ਪੂਰਾ ਹੋਣਾ ਉਹਨੇ ਜਦ ਪ੍ਰੈਸ਼ਰ ਮਾਰਨਾ।
ਹਾਂਜੀ ਹਾਂਜੀ, ਅੱਛਾ, ਫੇਰ ਖਾਣਾ ਉਹਨੇ।
ਬਸ ਉਹ
ਉਹਦਾ
ਹਾਂ,
ਮੈਂ
ਪ੍ਰਦੂਸ਼ਣ ਨਾ ਲੱਗਦਾ ਜੀ ਬਸ।
ਠੀਕ ਹੈ ਜੀ।
ਕਹਿੰਦਾ ਵੀਰੇ ਨਜ਼ਾਰਾ ਬੰਨਿਆ ਪਿਆ, ਜਾਣੀ ਜੇ ਅੱਗੇ ਆਪਾਂ ਪਿਛਲੀ ਵਾਰ ਸੀਜ਼ਨਾਂ 'ਚ ਦੇਖਦੇ ਹਾਂ, ਕਈ ਵਾਰੀ ਇੰਜਣ ਸੀਜ਼ ਹੋ ਜਾਂਦਾ ਜਾਂ ਗਰਮ ਬਹੁਤ ਹੁੰਦਾ, ਪਰ ਗਰਮ ਵਾਲੀ ਤਾਂ ਵਰਕਾ ਹੀ ਪਾੜ ਦੋ, 80-85 ਤੋਂ ਵੱਧ ਜਾਂਦਾ ਨਹੀਂ ਹੈਗਾ ਜੀ।
ਹਾਂਜੀ, ਜਾਂਦਾ ਨਹੀਂ ਜੀ।
ਇਹ 80 ਦੇ ਵੀ ਜਾਂਦਾ ਰਿਹਾ ਸਾਡਾ।
ਹਾਂਜੀ ਹਾਂਜੀ।
ਹੁਣ ਗੁਜਰਾਤ 'ਚ ਆਪਣੀ ਮਸ਼ੀਨ
ਠੀਕ ਹੈ ਜੀ।
ਤੇ
ਬਾਕੀ ਖਿਚਾਈ ਕਹਿੰਦੇ ਬਹੁਤ ਜ਼ਿਆਦਾ ਆ ਜੀ, ਹਨਾ?
ਉੱਥੇ ਬਹੁਤ ਜ਼ਿਆਦਾ ਗਰਮੀ ਹੈ,
ਹੈ ਜੀ, ਖਿਚਾਈ ਤਾਂ ਬਹੁਤ ਜ਼ਿਆਦਾ ਜੀ, ਇੰਜਣ ਨੂੰ ਤਾਂ ਪਤਾ ਹੀ ਨਹੀਂ, ਜਮੇ ਫਰੀ ਮੰਗ ਚੱਲੀ ਜਾਂਦਾ ਜੀ।
ਠੀਕ ਹੈ ਜੀ।
ਹਾਂ, ਨਾ ਮਸ਼ੀਨ ਦਾ ਕੋਈ ਰੌਲਾ ਸੁਣਦਾ ਨਾ ਕੋਈ ਹੋਰ, ਐਨ ਜਮਾ ਸ਼ਾਂਤ ਚੱਲਦੀ ਹੈ।
ਠੀਕ। ਇੱਕ ਸਰਪੰਚ ਸਾਹਿਬ, SMS ਕੇ ਆਪਾਂ ਲਵਾ ਲਿਆ ਹੁਣ ਕਣਕ ਦੇ ਸੀਜ਼ਨ ਕਰਕੇ ਇੱਕ ਹਾਂਜੀ
ਹਾਂਜੀ ਹਾਂਜੀ। ਨਹੀਂ ਜੀ ਨਹੀਂ ਵੀਰ ਜੀ, ਇਹ ਨਾ ਜਿੱਥੇ ਅਸੀਂ ਆਲੂ ਵਾਲਾ ਏਰੀਆ ਵੱਢਦੇ ਹਾਂ ਜੀ, ਉੱਥੇ ਬੰਦੇ ਨਾ ਇਹ ਜਾਣੀ SMS ਨਾਲ ਵਢਾ ਕੇ ਉਹ ਰਾਜੇ ਜਿਵੇਂ ਗੌਰਮੈਂਟ ਦੀ ਉਹ ਬੰਦ ਕੀਤੇ ਆ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਇਹ ਸਿਰਫ ਉਸੇ ਕਰਕੇ ਜੀ
ਹਾਂਜੀ ਹਾਂਜੀ
ਉਹ ਪਰਾਲੀ ਵਿੱਚ ਨਸ਼ਟ ਕਰਦੇ ਨੇ ਜੀ।
ਪਰਾਲੀ। ਹਾਂਜੀ, ਇਹ ਵੀ ਤਾਂ ਕਰਕੇ ਫਿਰ ਅਗਲੇ ਜਿਹੜੇ ਆਲੂ ਵਾਲੇ ਉਹ ਤਕਰੀਬਨ ਸਾਡੀ ਇੱਕ ਰਿਸ਼ਤੇਦਾਰੀ ਆ ਜੋਧਾ ਮਨਸੂਰਾਂ ਜੀ ਲੁਧਿਆਣੇ ਦੇ ਨਾਲ, ਉਹ ਤਕਰੀਬਨ ਉੱਥੇ ਆਪਣੀਆਂ 2-3 ਮਸ਼ੀਨਾਂ ਚੱਲਦੀਆਂ ਰਹਿੰਦੀਆਂ ਨੇ, ਉਹ SMS ਨਾਲ ਹੀ ਚੱਲਦੀਆਂ ਨੇ।
ਹਾਂਜੀ, SMS ਨਾਲ ਹੀ ਚਲਾਉਂਦੇ ਨੇ ਜੀ।
ਹਾਂਜੀ ਹਾਂਜੀ ਹਾਂਜੀ
ਪੱਕਾ ਏਰੀਆ ਉਹ ਵੀ ਆਪਣਾ।
ਠੀਕ ਹੈ ਜੀ।
ਹਾਂਜੀ
ਇਹ ਸਰਪੰਚ ਸਾਹਿਬ ਜਿਹੜਾ 4x4 gear ਆ ਜੀ, ਇਹ ਇਹਨਾਂ ਨੇ ਫਿਰ ਗੇਅਰ 'ਚ ਵੀ ਸਾਫਟ ਪਾਈ ਆ ਜੀ?
ਹਾਂਜੀ। ਇਹਨਾਂ ਨੇ ਵੀਰ ਜੀ ਹਾਂ ਗੇਰ ਤੋਂ ਜਾਣੀ 4x4 ਇਹਨਾਂ ਦਾ ਬਹੁਤ ਕਾਮਯਾਬ ਹੈ ਜੀ।
ਆਹ ਆ ਗਈ ਜੀ ਸਾਹਿਬ,
ਨਾਲੇ ਸੈਂਟਰ
ਠੀਕ ਹੈ ਜੀ।
ਆਓ ਦੇਖੋ ਜੀ।
ਆਹ ਸੈਂਟਰ ਆ ਸੈਂਟਰ
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਉਧਰੋਂ ਪਾਤੀ ਗੇਅਰ ਚੋਂ, ਗੇਅਰ ਹਲ ਇਹਦਾ ਲਾਤਾ ਉਹਦਾ।
ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੇ ਨਾਲ ਡੀਜ਼ਲ ਦਾ ਫਰਕ ਪੈਂਦਾ ਕੁਛ ਜ਼ਿਆਦਾ?
ਡੀਜ਼ਲ ਦਾ ਫਰਕ ਨਹੀਂ
19 21 ਦਾ ਜੀ।
ਜਾਣੀ 19।
ਜੀ, ਕੋਈ ਮਾੜਾ ਮੋਟਾ ਹੀ ਫਰਕ ਪੈਂਦਾ, ਜਾਣੀ ਉਹ ਜਿਹਾ ਮਸ਼ੀਨ ਫਿਰ ਜਦ ਚਾਰਾਂ ਟਾਇਰਾਂ ਤੇ ਜ਼ੋਰ ਲਾਉਂਦੀ ਆ, ਫਿਰ ਇੰਜਣ ਤੇ ਵੀ ਘੱਟ ਲੋਡ ਪੈਂਦਾ।
ਉਹ
ਘੱਟ ਪੈਂਦਾ ਲੋਡ ਜੀ।
ਹਾਂਜੀ ਹਾਂਜੀ।
ਬਾਣ ਥੱਲੋਂ ਗਿੱਲਾ ਹੋ ਜਾਂਦਾ, ਮੀਂਹ ਪੈ ਜਾਂਦਾ ਮੱਕੀ ਟਾਈਮ ਜੀ, ਫਿਰ ਤਾਂ ਕਰਕੇ ਫਿਰ ਚਾਰੇ ਟਾਇਰਾਂ ਜ਼ੋਰ ਮਾਰਨਾ ਜੀ,
ਹਾਂਜੀ,
ਹੂੰ
ਵੀ
ਠੀਕ ਹੈ ਜੀ।
ਫਿਰ ਮਾੜਾ 19 21 ਦਾ ਫਰਕ ਪੈ ਜਾਂਦਾ ਜੀ।
ਉਹ ਖੇਤ ਪਾਣੀ ਰਹਿ ਸਕਦਾ।
ਹਾਂਜੀ
ਹੂੰ।
ਠੀਕ। ਅੱਛਾ, ਆਪਾਂ ਮੱਕੀ ਦਾ ਸੀਜ਼ਨ ਵੀ ਲਾਉਣੇ ਆ ਜੀ,
ਹਾਂਜੀ,
ਮੱਕੀ ਦਾ ਸੀਜ਼ਨ ਵੀ ਲਾਉਂਦੇ ਆ ਜੀ, ਕਟਰਵਾਲ ਲਏ ਹੋਏ ਨੇ ਜੀ।
ਕਟਰਵਾਲ ਲਏ ਨੇ ਜੀ।
ਲੈ ਜੀ
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸਰਪੰਚ ਸਾਹਿਬ ਆਪਾਂ ਨੂੰ ਕਿੰਨੇ ਚ ਪੈ ਗਈ 4x4 ਜੀ?
ਇਹ ਵੀਰ ਜੀ ਬਹੁਤ ਜਾਣੀ ਕਹਿਣ ਦਾ ਮਤਲਬ ਪੁੱਛੋ ਨਾ ਹੁਣ ਤਾਂ ਜੀ ਰੇਟਾਂ ਦਾ।
ਹਾਂਜੀ
ਇਹ ਆਪਾਂ ਨੂੰ ਤਕਰੀਬਨ ਸਾਰਾ 4x4 ਪਾ ਕੇ ਨਾਲ ਵਿੱਚ SMS ਲਾ ਕੇ ਇਹ ਆਪਾਂ 29.5 ਲੱਖ ਰੁਪਏ ਦੀ ਲਈ ਹੈ ਵੀਰ ਜੀ, 29.5 ਦੀ ਜੀ।
ਹਾਂਜੀ, 29.5 ਲੱਖ ਦੀ। ਠੀਕ ਹੈ ਜੀ।
ਹਾਂਜੀ।
ਡੈਕ ਡੁੱਕ ਸਾਰਾ ਕੁਛ ਸਾਨੂੰ ਆਪ ਉਹਨਾਂ ਲਾ ਕੇ ਦਿੱਤਾ ਜੀ।
ਇਹਦੇ
ਸਾਰਾ ਕੁਝ ਜਿਹੜਾ ਸਾਊਂਡ ਸਿਸਟਮ ਹੈ ਸਭ ਲਾ ਕੇ ਦਿੱਤਾ ਵਧੀਆ।
ਲਾ ਕੇ ਦਿੰਦੇ ਨੇ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਕਿਵੇਂ ਲੱਗਿਆ ਬਾਈ ਸਤਨਾਮ ਦਾ ਕੰਮ jasse ਵਾਲਿਆਂ ਦਾ ਜੀ?
ਮੈਂ ਕਹਿੰਦਾ ਜੀ ਬਹੁਤ ਵਧੀਆ, ਦੇਖੋ ਮਸ਼ੀਨ ਵੀ ਬੜੀ ਵਧੀਆ ਵੀਰ ਜੀ,
ਇੱਕ ਨੰਬਰ ਜੀ।
ਹਾਂਜੀ
ਤੇ ਬਾਕੀ ਮੈਂ ਕਹਿੰਦਾ ਜਿੰਨਾ ਵਧੀਆ ਸਤਨਾਮ ਤੇ ਉਹਦਾ ਡੈਡੀ ਹੈ, ਮੈਂ ਕਹਿੰਦਾ ਉਹ ਮਸ਼ੀਨ ਨਾਲੋਂ ਵੀ ਵਧੀਆ ਨੇ, ਹੀਰੇ ਬੰਦੇ ਨੇ ਵੀਰ, ਤਾਂ ਨਜ਼ਾਰਾ ਹੀ ਉਹਨਾਂ ਦਾ ਵੱਖਰਾ ਹੈ।
ਹਾਂਜੀ, ਪੂਰੇ ਹੀਰੇ ਬੰਦੇ ਨੇ ਜੀ। ਠੀਕ ਹੈ ਜੀ।
ਵੀ ਜਿਵੇਂ ਕਹਿੰਦੇ ਨੇ ਵੀ ਫੋਨ ਕਰਕੇ ਸਾਨੂੰ ਆਪ ਕਹਿੰਦੇ ਨੇ ਵੀ ਤੁਹਾਡੀ ਮਸ਼ੀਨ ਰੈਡੀ ਖੜੀ ਹੈ ਸਾਰਾ।
ਆ ਜਾਓ ਲੈ ਜਾਓ।
ਕਦੇ ਕਈ ਫਰਮਾਂ ਦੇ ਵਿੱਚ ਥ੍ਰੈਸ਼ਰ ਬਾਅਦ ਚ ਮਿਲਦੇ ਨੇ, ਇਹਨਾਂ ਨੇ ਨਾਲ ਦੀ ਨਾਲ ਹੀ ਸਾਨੂੰ ਸਾਰਾ ਕੁਝ ਉਹ ਕਰਨਾ ਹੈ, ਵਿੱਚੇ ਥ੍ਰੈਸ਼ਰ ਦੇ ਦਿੰਦੇ ਨੇ,
ਹਾਂਜੀ।
ਇੱਕ ਕੱਲਾ ਡਰਾਈਵਰ ਜਾ ਕੇ ਮਸ਼ੀਨ ਲਾਇਆ ਵਾ ਜੀ, ਕੋਈ ਸਾਰਾ ਸਮਾਨ ਉਹਦਾ ਸਟਾਫ ਆਪ ਫਿੱਟ ਕਰਦਾ ਜੀ।
ਲੈ ਆਵੇ। ਹਾਂਜੀ, ਸਾਰਾ ਸਮਾਨ ਉਹਨਾਂ ਦੀ ਜ਼ਿੰਮੇਵਾਰੀ ਆ।
ਇੱਕ ਮਸ਼ੀਨਾਂ ਤਾਂ ਆਪਾਂ ਹੋਰ ਵੀ ਦੇਖੇ ਨੇ, ਪਰ ਇਹ jasse machine ਵਾਲਿਆਂ ਦੇ ਇਹ ਤਾਂ ਦਫ਼ਤਰ 'ਚ ਬਹਿ ਜਾਓ ਜਾ ਕੇ, ਐ ਨਹੀਂ ਉਂਗਲ ਧਰ ਕੇ ਦੱਸਣ ਦੀ ਲੋੜ ਵੀ ਯਾਰ ਇੱਥੇ ਰੰਗ ਰਹਿ ਗਏ।
ਆ ਵੀ ਇੱਥੇ ਰੰਗ ਰਹਿ ਗਿਆ, ਇੱਥੇ ਜਾਂ ਹੋਰ ਰਹਿ ਗਿਆ ਵੀਰੇ।
ਹਾਂਜੀ, ਇਹ ਬਹੁਤ ਵੱਡੀ ਕੁਆਲਿਟੀ ਆ ਉਹਨਾਂ ਦੀ ਜੀ।
ਜਾਣੀ ਉਹ ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਆ ਵੀ ਜਿਹੜਾ ਮਾਲਕ ਹੈ ਆ ਵੀ ਉਹ ਤਾਂ ਕੋਲੇ ਬੈਠ ਕੇ ਹੀ ਕੰਮ ਕਰਾਉਂਦਾ।
ਹਾਂਜੀ, ਤੇ ਵੀ
ਜ਼ਿਆਦਾ ਲਾ ਲਓ ਜੀ ਨੇ ਜੀ।
ਇੱਕ ਵੀਰ ਜੀ ਜਾਣੀ ਕਹਿਣ ਦਾ ਮਤਲਬ ਖੂਬੀਆਂ ਬੜੀਆਂ ਨੇ, ਜਿਵੇਂ ਹੁਣ ਆਹ ਚਾਈਨਾ ਨੇ ਲਾ ਲਓ ਤੁਸੀਂ, ਆਹ ਚਾਈਨਾ ਨੇ ਜਿਹੜੀਆਂ ਇਹ ਬੜੀਆਂ ਵਧੀਆ, ਨਾ ਤਾਂ ਨਾ ਡੰਡਾ ਟੁੱਟਦਾ ਜੀ, ਨਾ ਸਬਰੋਕਟ ਤੇ।
ਹਾਂਜੀ ਹਾਂਜੀ, ਠੀਕ ਹੈ ਜੀ।
ਕੋਈ ਨਾ ਹੋਰ ਚੈਨ ਦੀ ਵੀ ਲਾਈਫ ਦੁੱਗਣੀ ਬਣਦੀ ਹੈ ਜੀ।
ਦੁੱਗਣੀ ਬਣਦੀ ਹੈ ਜੀ।
ਹਾਂਜੀ ਹਾਂਜੀ।
ਚੀਜ਼ ਤਾਂ ਮਾੜੀ ਲਾ ਕੇ ਤਾਂ ਉਹ ਦਿੰਦਾ ਨਹੀਂ ਜੀ।
ਨਾ ਚੀਜ਼ ਦਾ ਵੀਰੇ ਮੈਂ ਕਹਿੰਦਾ ਸਿਰਾ। ਹੁਣ ਜਿਵੇਂ ਤੁਸੀਂ ਮੰਨ ਲਓ ਕਟਰਬਾਲ ਨੂੰ ਹੈ, ਕਟਰਬਾਲ ਨੂੰ ਸਟੀਲ, ਐਲੀਵੇਟਰ ਸਟੀਲ, ਇਹ ਫੀਡਰ ਦੇ ਵਿੱਚ ਸਟੀਲ ਲਾ ਕੇ ਦੇਣੀ ਹੈ ਕਟਰਬਾਲ 'ਚ ਸਾਰੇ ਹੀ ਉਹਦੇ, ਜਾਣੀ ਜਿਹੜੀ ਵੀ ਕੁਛ ਆਉਂਦਾ, ਜਾਣੀ ਕਹਿਣ ਦਾ ਮਤਲਬ ਬੰਦੇ ਦੇ ਜੋ ਜਾ ਕੇ ਉਹਨਾਂ ਨੂੰ ਦੱਸਦਾ ਹੈ,
ਹਾਂਜੀ। ਹਾਂਜੀ। ਸਟੀਲ
ਸਟੀਲ
ਦੱਸਦਾ ਜੀ,
ਉਹਨਾਂ ਦੇ ਦੁੱਖ ਦੂਰ ਕਰਦੇ ਨੇ।
ਤਾਂ ਘਸਣੀ ਨਹੀਂ ਹੈਗੀ ਜੀ,
ਦੁੱਖ ਦੂਰ ਕਰਦੇ ਨੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਸੁਣ ਕੇ ਕਹਿਤਾ ਵੀ ਐਂ ਆ, ਬਹੁਤ ਵਧੀਆ ਕਸਟਮਰ ਨਾਲ ਉਹ ਵਿਚਰਦੇ ਨੇ।
ਆਪਣੇ ਕੋਲੇ ਸਰਪੰਚ ਸਾਹਿਬ ਕਿੰਨੀਆਂ ਮਸ਼ੀਨਾਂ ਚੱਲਦੀਆਂ ਨੇ ਹੁਣ?
ਸਾਡੇ ਕੋਲ ਤਕਰੀਬਨ ਵੀਰ ਜੀ ਅਸੀਂ ਤਿੰਨ ਭਰਾ ਹਾਂ, ਸਾਡੇ ਕੋਲ 10 ਮਸ਼ੀਨਾਂ ਨੇ ਇਸ ਟਾਈਮ।
ਹਾਂਜੀ। ਠੀਕ ਹੈ ਜੀ।
ਹਾਂਜੀ। ਅਤੇ ਇੱਕ ਮੇਰਾ ਭਾਣਜੇ ਨੂੰ ਮੈਂ ਪਿਛਲੀ ਵਾਰ ਲੈ ਕੇ ਦਿੱਤੀ ਸੀਗੀ ਜੀ, ਹੈਗੀ jasse ਹੈ ਉਹ ਵੀ।
ਹਾਂਜੀ।
ਜਾਣੀ ਸਾਡੇ ਕੋਲ 11 ਮਸ਼ੀਨਾਂ ਨੇ ਵੀਰ ਜੀ ਇਸ ਟਾਈਮ।
ਠੀਕ ਹੈ ਜੀ। ਠੀਕ ਹੈ।
jasse ਹੈ ਜੀ।
jasse ਇਹਨੇ ਇਹ ਨਵੀਂ ਲਈ ਹੈ ਵੀਰ ਜੀ ਇਹ ਵੀ।
ਇਹ ਵੀ ਨਵੀਂ ਹੈ ਜੀ? ਇਹ ਵੀ ਨਵੀਂ।
ਇਹਨੂੰ ਤਕਰੀਬਨ ਆਈ ਨੂੰ ਇੱਥੇ 20 ਕੁ ਦਿਨ ਹੋ ਗਏ ਹੋਣਗੇ, 15 ਕੁ।
ਐਨੋ ਜੀ ਸਿੱਧੂ ਦੇ ਹੈ।
ਸਿੱਧੂ ਦੇ ਵੀਰੇ ਹੈ ਨਾ, ਚਲੋ ਵਿਚਾਰੇ ਦੇ ਜਿੰਨੇ ਕੁ ਹਮਦਰਦੀ ਆਪਾਂ ਨੂੰ ਹੈਗੀ ਆ, ਜਿਵੇਂ ਕਹਿੰਦੇ ਨੀ ਵੀ
ਹਾਂਜੀ
ਖੁਸ਼ੀ ਆਈ ਚਲੋ ਉਹਨਾਂ ਦੇ ਘਰੇ ਵੀ ਜੀ।
ਹਾਂ, ਬਹੁਤ ਸਾਨੂੰ ਜਾਣੀ ਕਹਿਣ ਦਾ ਮਤਲਬ ਹਾਂ ਆ ਗਿਆ ਵਿਚਾਰਾ।
ਹਾਂਜੀ। ਚਲੋ ਵੱਡੇ ਪੈਰੀ ਗਿਆ, ਨਿੱਕੇ ਪੈਰੀ ਆ ਗਿਆ ਜੀ, ਹਨਾ।
ਆਪਾਂ ਤਾਂ ਕਹਿੰਦਾ ਪਰਮਾਤਮਾ ਨੇ ਵਧੀਆ।
ਇੱਕ ਮਾਂ ਬਾਪ ਨੂੰ ਜਿਉਣ ਦਾ ਹੱਲ ਹੋ ਗਿਆ ਜੀ, ਨਹੀਂ ਕੋਈ ਉਹਨਾਂ ਨੂੰ ਦਿਖਦਾ ਹੀ ਨਹੀਂ ਸੀ ਕੁਛ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਇਹ ਵੀ 24 ਮਾਡਲ ਹੀ ਹੈ ਜੀ, ਹਨਾ?
ਇਹ ਵੀ ਇਹ ਅਸੀਂ ਐਤਕੀ ਵੀਰ ਜੀ ਸਾਡੇ ਘਰ ਦੇ ਵਿੱਚ 6 ਮਸ਼ੀਨਾਂ ਆ ਗਈਆਂ ਨਵੀਆਂ,
ਨਵੀਂ ਹੈ ਜੀ।
ਨਵੇਂ jasse ਹੈ ਜੀ।
ਨਵੀਆਂ jasse.
ਹਾਂਜੀ।
ਤੇ ਸਰਪੰਚ ਸਾਹਿਬ ਪੰਜਾਬ 'ਚ ਹੀ ਚਲਾਉਣੇ ਕੋ ਬਾਹਰ ਵੀ ਚਲਾਉਣੇ ਹੋ ਜੀ?
ਬਾਹਰ ਚਲਾਉਂਦੇ ਆ ਵੀਰ ਜੀ, ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ MP ਦੇ ਵਿੱਚ ਗਈਆਂ ਹੋਈਆਂ ਨੇ
ਐਮਪੀ
ਹਾਂਜੀ।
4 ਮਸ਼ੀਨਾਂ ਜੀ।
ਠੀਕ ਹੈ ਜੀ।
ਅਤੇ ਇੱਕ ਮੇਰੇ ਤੋਂ ਵੱਡਾ ਭਰਾ ਹੈ ਜਿਹੜਾ, ਉਹ ਇੱਥੇ ਗੁਜਰਾਤ 'ਚ ਲੈ ਕੇ ਗਿਆ ਹੈ ਜੀ, ਉੱਥੇ ਗੁਜਰਾਤ 'ਚ ਗਈ ਹੈ।
ਹਾਂਜੀ। ਗੁਜਰਾਤ 'ਚ ਜੀ। ਠੀਕ ਹੈ ਜੀ।
ਪਰ ਬਹੁਤ ਵਧੀਆ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ ਜੀ।
ਸਰਪੰਚ ਸਾਹਿਬ ਐਤਕੀ ਲੋਕ ਜਾਣੀ ਆਪਾਂ ਤਾਂ ਚਲੋ ਮੈਂ ਤਾਂ ਨਹੀਂ ਗਿਆ ਹਨਾ, ਲੋਕ ਕਹਿ ਰਹੇ ਨੇ ਵੀ ਐਤਕੀ ਤਾਂ ਗੁਜਰਾਤ ਵੀ ਮੰਦਾ ਰਹਿ ਗਿਆ, MP ਵੀ।
ਹਾਂਜੀ।
ਆਪਣੇ ਬੰਦਿਆਂ ਨਾਲ ਹੁੰਦੀ ਰਹਿੰਦਾ ਕੰਟੈਕਟ, ਕੀ ਕਹਿੰਦੇ ਨੇ, ਕਿਵੇਂ ਲੱਗੂ ਸੀਜ਼ਨ ਜੀ?
ਸਾਡਾ ਤਾਂ ਬੜਾ ਵਧੀਆ ਲੱਗੂ ਵੀਰ ਜੀ।
ਠੀਕ ਹੈ ਜੀ।
ਸ਼ੁਰੂ ਦੇ ਵਿੱਚ ਜਿਵੇਂ ਕਹਿੰਦੇ ਵੀ 99 ਦੇ ਵਿੱਚ ਅਸੀਂ Swaraj combine ਲਈ ਸੀਗੀ, ਜਦੇ ਅਸੀਂ ਇਹ ਕੰਮਾਂ 'ਚ ਪਏ ਹਾਂ।
ਦਾਦਾ
ਠੀਕ ਹੈ ਜੀ।
ਹਾਂਜੀ ਹਾਂਜੀ।
ਜੀ ਉਹਨਾਂ ਨੇ ਲਈ ਸੀਗੀ ਜੀ।
ਫਿਰ ਤਾਂ ਆਪਾਂ ਉਹਦਾ ਕਹਿਣਾ ਹਾਂ ਮਰੋ ਮਰੀਆ 99 'ਚ ਹੀ ਅਸੀਂ Swaraj ਲਿਆਂਦੀ ਸੀ ਜੀ, ਉਦੋਂ ਗੇਟ ਤੇ ਆਉਂਦੀ ਹੁੰਦੀ ਸੀ ਮਸ਼ੀਨ ਜੀ, ਹਨਾ।
ਹਾਂ ਹਾਂਜੀ ਹਾਂਜੀ। ਗੇਟ 'ਤੇ ਆਉਂਦੀ ਹੁੰਦੀ ਸੀ। ਹਾਂਜੀ ਹਾਂਜੀ ਵੀਰੇ।
ਹਾਂਜੀ ਹਾਂ। ਸਰਪੰਚ ਆਪਾਂ ਫਿਰ ਚਲਾਉਣ ਦੇ ਨਾਲ ਵੀ ਮਸ਼ੀਨਾਂ ਲੈ ਕੇ ਵੇਚ ਵੀ ਦਿੰਦੇ ਆ ਜੀ?
ਵੀਰੇ ਦੇਖੋ, ਮੈਂ ਜਿਵੇਂ ਮੰਨ ਲਓ ਵੀ ਮੇਰੇ ਤੋਂ ਜਿਹੜੇ ਵੱਡੇ ਨੇ ਇਹ ਚਲਾ ਲੈਂਦੇ ਨੇ 5-5 4-4 ਸੀਜ਼ਨ।
ਠੀਕ ਹੈ ਜੀ।
ਜਿਵੇਂ ਮੈਂ ਇਕੱਲਾ ਸਿਰਫ ਚੱਲ ਕਈ ਵਾਰ ਕੋਈ ਵਿੱਚ ਕੱਟ ਵੀ ਲੈਂਦੇ ਹਾਂ, ਕਈ ਵਾਰ ਜਾਣੀ ਕਹਿਣ ਦਾ ਮਤਲਬ ਚਾਹੇ ਮੇਰੀ ਆਉਂਦੀ ਵੀ ਵਿਕ ਜਾਵੇ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜਾਣੀ jasse ਵੀਰੇ ਨਾਲ ਮੇਰਾ 3-4 ਸੀਜ਼ਨਾਂ ਤੋਂ ਵਾਹ ਪਿਆ ਆ।
ਹਾਂਜੀ।
ਤਕਰੀਬਨ ਮੈਂ 3-4 ਮਸ਼ੀਨਾਂ, 3 ਜਾਂ 4 ਹਰੇਕ ਵਾਰੀ ਉਹ ਕਰੇ ਦਿੰਦਾ, ਲੈਣਾ ਹੀ ਲੈਣਾ ਜੀ।
ਹਰੇਕ ਸੀਜ਼ਨ ਲੈਣੀ ਲੈਂਦੇ ਹੋ ਜੀ। ਆਹ ਗਹੀਰ ਕਿਵੇਂ ਖੜੀ ਹੈ ਜੀ ਆਪਣੇ?
ਮਤਲਬ ਸਾਡੇ ਪਰਿਵਾਰ ਦੇ ਕਰਤਾ ਧਰਤਾ ਹੀ ਇਹ ਨੇ ਜੀ।
ਇਹ ਗਹੀਰ ਵੀਰੇ ਮੈਨੂੰ ਨਾ ਮੇਰੇ ਇਹ ਵੀ ਮੈਂ ਵਿੱਚ ਕੱਟੀ ਸੀਗੀ, ਉਹ ਵੀ ਕੱਟੀ ਸੀਗੀ,
ਹਾਂਜੀ। ਇਹ ਗਹੀਰ ਦੀ ਵਿੱਚ ਕੱਟ ਕੇ jasse ਦੇਤੀ ਉਹਨਾਂ ਨੂੰ।
jasse ਦੇਤੀ ਜੀ। ਉਹ ਕਹਿੰਦੇ ਅਸੀਂ jasse ਲੈ ਕੇ ਜਾਣੀ ਆ ਗਹੀਰ ਦੇ ਵਿੱਚ। ਚਲੋ ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਇਹ ਮੈਨੂੰ ਦੇ ਦਿਓ। ਮੈਂ ਇਹ 22 ਮਾਡਲ ਹੈ ਵੀਰੇ ਜੀ।
ਕਿਹੜਾ ਮਾਡਲ ਆ ਜੀ ਇਹ? ਉੱਚਾ ਮਾਡਲ ਹੀ ਹੈ ਜੀ ਫਿਰ ਤਾਂ।
ਹਾਂਜੀ ਹਾਂ।
ਤੇ
ਆਹ ਸੰਤ ਵੀ 22 ਮਾਡਲ ਹੈ।
ਠੀਕ ਹੈ ਜੀ।
ਹਾਂ।
ਇਹਨਾਂ ਨੂੰ ਫਿਰ ਹੁਣ ਚਲਾਉਂਗੇ ਜੀ?
ਵੀਰੇ ਜਾਣੀ ਹੈਗੀਆਂ ਵਿਕਾਊ ਵੀ ਨੇ, ਜੇ ਜਾਣੀ ਕੋਈ ਬੰਦਾ ਲੈਣ ਵਾਲਾ ਗਿਆ ਦੇ ਵੀ ਦੇਵਾਂਗੇ ਆਪਾਂ, ਫੇਰ ਵੀਰੇ ਤੋਂ ਲਿਆਵਾਂਗੇ।
ਠੀਕ ਹੈ ਜੀ,
ਜਾਣੀ ਕਹਿਣ ਦਾ ਮਤਲਬ ਜੇ ਨਹੀਂ ਵੀ ਆ ਤਾਂ ਚਲਾਵਾਂਗੇ ਵੀ, ਲੇਬਰ ਆਪਣੇ ਮੇਰੇ ਪਿੰਡ ਦੀ ਮੁੰਡੇ ਨੇ।
ਠੀਕ ਹੈ। ਸਰਪੰਚ ਸਾਹਿਬ, ਇੱਕ ਆਪਾਂ ਇਹਨਾਂ ਨੂੰ ਵੇਚਣ ਦੇ ਲਈ ਆਪਣਾ ਕੰਟੈਕਟ ਨੰਬਰ ਦੱਸਿਓ ਕਿੰਨਾ ਜੀ?
ਰਿਪੇਅਰਿੰਗ ਦੀ ਹੋਈਆਂ ਨੇ।
ਮੇਰਾ ਹੈਗਾ ਜੀ 97811 30183।
ਹਾਂਜੀ। 83 ਜੀ।
ਹਾਂਜੀ ਹਾਂਜੀ।
ਕੰਟੈਕਟ ਕਰ ਸਕਦੇ ਨੇ ਜੇ ਕੋਈ ਖਰੀਦ ਚਾਹਵਾਨ ਹੋਵੇ ਜੀ ਇਹਨਾਂ ਨੂੰ ਲੈਣ ਦਾ ਜੀ।
ਜਾਂ ਹਾਂ ਜੇ ਕੋਈ ਆਏ ਕੋਈ ਗੱਲ ਨਹੀਂ ਹੈਗੀ ਵੀਰ ਜੀ, ਜਦ ਮਰਜ਼ੀ ਜੀ ਆਇਆਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ
ਕੱਲੀਆਂ ਹੀ ਨਹੀਂ ਜੀ, ਸਾਰੀਆਂ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊ ਆਪਣੀ ਜੀ, ਤੇ ਉਹਨੂੰ ਫਿਰ ਕਰੋਗੇ ਕੋਈ ਲੈਸ ਉਹਨਾਂ ਉਹਦੇ ਵਾਸਤੇ ਲੈਸ ਰੱਖੋਗੇ ਕੁਛ ਜੀ?
ਹਾਂਜੀ ਹਾਂਜੀ। ਵੀਰੇ ਜਦ ਤੂੰ ਕਹਿ ਦਿੱਤਾ ਹਰਦੇਵ ਸਾਹਿਬ, ਜਦ ਵੀ ਕਹੇਗਾ ਤੂੰ, ਆਪਾਂ ਉੱਕਣੇ ਹੀ ਕਰ ਦੇਵਾਂਗੇ।
ਠੀਕ ਹੈ ਜੀ।
ਹਾਂ, ਆਪਣਾ ਉਹੋ ਜਿਹਾ ਸੁਭਾਅ ਨਹੀਂ ਹੈਗਾ ਵੀਰੇ ਵੀ ਜਾਣੀ ਉਹ ਨਹੀਂ ਕੰਮ ਆਪਾਂ ਕਰਦੇ ਹੈਗੇ ਵੀ ਕਿਤੇ ਪੁਰਾਣੀ ਲਿਆਂਦੀ, ਕਿਤੇ ਕੁਛ ਲਿਆਂਦੀ, ਵੀ ਜਾਣੀ ਆਪਾਂ ਨੇ ਲੈਣੀਆਂ ਨਵੀਆਂ ਹੀ ਨੇ।
ਹਾਂਜੀ ਹਾਂਜੀ, ਲੈਣੀ ਆਪਾਂ ਨਵੀਂ ਨੇ ਇਹਦਾ ਬਸ ਇੱਕ।
ਮੈਥੋਂ ਆਪ ਜਾ ਨਹੀਂ ਹੁੰਦਾ ਨਾਲ ਮਸ਼ੀਨਾਂ ਦੇ ਵੀਰੇ, ਤੇ ਜਾਣੀ ਚਲਾਉਣੀਆਂ ਨਵੀਆਂ ਹੀ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੁਹਾਨੂੰ ਇਹ ਕਰਨ ਨੂੰ ਫਿਰ ਤੂੰ ਵੀ ਚਲਾਉਣਾ ਮਸ਼ੀਨਾਂ ਸਰਪੰਚ ਸਾਹਿਬ ਦੇ ਨਾਲ ਹੀ ਰਹਿਣਾ?
ਹਾਂਜੀ ਹਾਂਜੀ ਹਾਂਜੀ, ਬਸ ਚਾਚਾ ਜੀ ਇਹ ਸਾਡੇ ਘਰ ਦਾ ਤਾਂ ਇਹੀ ਨੇ ਜੀ, ਚਾਹੇ ਵੇਚਣ ਚਾਹੇ ਕਿਵੇਂ ਮਰਜ਼ੀ ਕਰਨ ਜੀ।
ਠੀਕ ਆ। ਨਹੀਂ ਚਲੋ ਵਧੀਆ ਜੀ, ਹਨਾ।
ਹਾਂਜੀ ਹਾਂਜੀ।
ਸਾਡਾ ਕੋਈ ਫਰਕ ਨਹੀਂ ਹੈਗਾ ਵੀਰ ਜੀ, ਊਂ ਚਾਹੇ ਸਾਡਾ ਊਂ ਜਿਵੇਂ ਮਰਜ਼ੀ ਆ,
ਫਰਕ ਨਹੀਂ ਹੈਗਾ ਜੀ। ਮਸ਼ੀਨਾਂ ਚਲੋ ਅਸੀਂ ਅਲੱਗ-ਅਲੱਗ ਚਲਾਉਂਦੇ ਹਾਂ।
ਹਾਂਜੀ,
ਹਾਂਜੀ।
ਮਸ਼ੀਨ ਦੇ ਵਿੱਚ ਵੀ ਅਲੱਗ-ਅਲੱਗ ਚਲਾਉਂਦੇ, ਪਰ ਜੋ ਕੁਛ ਮੈਂ ਕਰਤਾ, ਮੈਂ ਹੈਗਾ ਤਿੰਨ, ਅਸੀਂ
ਬਸ
ਫਾਈਨਲ ਆ।
ਤਿੰਨ ਭਰਾ, ਸਾਰਿਆਂ ਤੋਂ ਛੋਟਾ, ਪਰ ਜੋ ਮੈਂ ਕਰਤਾ ਕਰਦਾ।
ਸਰਪੰਚ ਸਾਹਿਬ ਹੁਣ ਘਰਦਿਆਂ ਨੇ ਤਾਂ ਜ਼ਿੰਮੇਵਾਰੀ ਦੇਣੀ ਆ ਤੁਹਾਨੂੰ, ਤਾਂ ਪਿੰਡ ਜ਼ਿੰਮੇਵਾਰੀ ਦੇਈ ਬੈਠਾ ਜੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਸਟਾਫ ਨੂੰ ਵੀ ਬੱਚਿਆਂ ਵਾਂਗੂ ਰੱਖਦੇ ਨੇ, ਅਸੀਂ ਬੱਚਿਆਂ ਹੀ ਪਲੇ ਇੱਥੇ ਹੀ ਆ ਜੀ।
ਠੀਕ ਹੈ ਜੀ। ਅੱਛਾ, ਤੁਸੀਂ ਫੋਰਮੈਨ ਹੋ ਜੀ?
ਸਟਾਫ
ਹਾਂਜੀ ਹਾਂ, ਇੱਥੇ ਹੀ ਪਲੇ ਆ ਜੀ।
ਹੂੰ।
ਠੀਕ ਹੈ ਜੀ।
ਇਹ ਹੈਲਪਰ ਤਾਂ ਵੀਰੇ ਇੱਥੇ ਹੀ ਰਿਹਾ ਹੁਣ।
ਜਿੱਦਣ ਤੋਂ ਮਸ਼ੀਨਾਂ ਚਲਾਉਣ ਲੱਗੇ ਹੋ ਅੱਜ ਤੱਕ ਸਰਪੰਚ ਸਾਹਿਬ ਦੇ ਨਾਲ ਹੀ ਹੋ?
ਹਾਂਜੀ ਹਾਂ,
ਬਹੁਤ ਮੇਰੇ ਨਾਲ 20-25 ਬੰਦੇ ਸਾਡੇ ਨਾਲ ਪਿੰਡ ਦੀ ਨੇ, ਸਾਡਾ ਛੋਟਾ
ਪੱਕੇ ਜੀ।
ਪਿੰਡ ਨੂੰ ਰੁਜ਼ਗਾਰ ਦਿੱਤਾ ਹੋਇਆ ਜੀ ਉਹਨਾਂ ਨੇ, ਬਹੁਤ ਵਧੀਆ ਕੰਮ
ਜਿਹਾ ਪਿੰਡ ਆ। ਹਾਂ, ਆਪਾਂ
ਠੀਕ ਹੈ ਜੀ।
ਕਰਿਆ ਹੋਇਆ ਜੀ।
ਨੇ ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ ਸਹੀ ਗੱਲ ਆ, ਜਦੋਂ ਆਪਣੇ ਪਿੰਡ ਦੇ ਬੰਦੇ ਚਲਾਉਣ ਵਾਲੇ ਹਨਾ, ਕਿਉਂਕਿ ਮਾਲਕ ਡਰਾਈਵਰਾਂ ਤੋਂ ਬਿਨਾਂ ਨਹੀਂ, ਡਰਾਈਵਰ ਮਾਲਕ ਤੋਂ ਬਿਨਾਂ ਨਹੀਂ।
ਹਾਂਜੀ ਹਾਂ, ਪਿੰਡ ਦੇ ਸਾਰੇ। ਹਾਂਜੀ ਹਾਂਜੀ
ਮੈਂ ਨਹੀਂ ਹੈਗਾ ਜੀ।
ਹੁਣ ਨਵੇਂ ਥਾਵੇਂ ਆਪਾਂ ਜਾਈਏ, ਅਗਲਾ ਪਹਿਲਾਂ ਤਾਂ 5-4 ਸੀਜ਼ਨ ਭੇਤ ਹੀ ਪਾਉਂਦਾ।
ਹਾਂਜੀ
ਉਹ ਐਸੇ ਪਾਉਂਦਾ।
ਹੁਣ ਤੁਹਾਨੂੰ ਸਰਪੰਚ ਸਾਹਿਬ ਦਾ ਸਾਰਾ ਭੇਤ ਸੇਤ ਆਇਆ ਵਿਆ।
ਹਾਂਜੀ ਹਾਂ, ਬੇਫਿਕਰ ਹੋ ਕੇ ਹੀ ਚਲੇ ਜਾਂਦੇ ਹਾਂ ਜੀ ਅਸੀਂ, ਕੋਈ ਸਾਨੂੰ ਐ ਨਹੀਂ ਕੋਈ।
ਠੀਕ ਆ। ਜੇ ਹੁਣ ਇੱਥੇ ਅੰਦਰ ਬੈਠੇ ਨੇ ਸਰਪੰਚ ਸਾਹਿਬ ਨੇ ਦੱਸ ਦੇਣਾ ਵੀ ਕਰਨ ਦੇ ਜਾ ਕੇ ਵੱਢਿਓ, ਤੁਸੀਂ ਮਸ਼ੀਨ
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਲੈ ਕੇ ਜਾ ਕੇ ਖੱਤੇ 'ਚ ਵਗ ਜਾਣਾ।
ਨਹੀਂ ਜੀ, ਇਹ ਖੱਤਾ ਵੀ ਜਾਣਦੇ ਨੇ, ਮੋਟਰ ਜਾਣਦੇ
ਹਾਂਜੀ
ਸਭ ਕੁਝ ਜਾਣਦੇ ਨੇ ਜੀ ਹੁਣ ਇਹਨਾਂ ਨੂੰ।
ਨੇ, ਸਾਰਾ ਮੈਨੂੰ ਦੱਸਣ ਦੇ ਮੈਨੂੰ ਕਈ ਬੰਦੇ ਕਹਿੰਦੇ ਨੇ ਵੀਰ ਜੀ, ਮੈਂ 10-10 ਮਸ਼ੀਨਾਂ ਵੀ ਚਲਾਈਆਂ ਨੇ ਇਕੱਲੇ ਨੇ ਵੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਕਹਿੰਦੇ ਵੀ ਤੂੰ ਇੱਕਣ ਚਲਾ ਕਿਵੇਂ ਲੈਂਦਾ? ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ, ਪਰਮਾਤਮਾ ਹੀ ਚਲਾਉਂਦਾ ਹੈ।
ਪਰਮਾਤਮਾ ਹੀ ਚਲਾਉਂਦਾ ਜੀ।
ਮੈਂ ਕਿਹਾ ਮੈਂ ਤਾਂ ਜਿਹੋ ਜਿਹਾ ਹੁਣ ਫਿਰਦਾ ਇੱਕਣੇ ਉੱਚੀ ਚ ਫਿਰੀ ਜਾਂਦਾ, ਵੀ ਮੇਰੇ ਤਾਂ ਜਾਤ ਚੇਤੇ ਵੀ ਨਹੀਂ ਹੈਗਾ, ਸੱਚੇ ਪਾਤਸ਼ਾਹ ਆਪੇ ਚਲਾਉਂਦਾ।
ਹਾਂਜੀ ਹਾਂਜੀ
ਸਾਡੇ ਸਟਾਫ ਦੀ ਇਹ ਉਹ ਆ ਜੀ, ਇਹਨੇ ਜੇ ਕੋਈ ਪ੍ਰੋਬਲਮ ਆ ਵੀ ਗਈ ਤਾਂ ਇਹਨਾਂ ਰਾਤ ਨੂੰ ਆਪਣੀ ਸੋਲਵ ਕਰਕੇ ਸੌਣਾ, ਵੀ ਸਵੇਰ ਨੂੰ ਜਾ ਕੇ ਸੈਲਫ ਮਾਰ ਕੇ ਬਸ ਅਗਲੇ ਖੇਤ 'ਚ ਜਾਣਾ ਬਸ।
ਹਾਂਜੀ ਹਾਂਜੀ। ਸੋਹਣਾ ਜੀ। ਕਰਨ ਸਿੰਘ ਫਿਰ ਆਪਦੀ ਟੈਨਸ਼ਨ ਰੱਖਦੇ ਨੇ ਹਨਾ।
ਹਾਂਜੀ ਹਾਂ ਹਾਂਜੀ, ਆਪਦੀ ਹਿੰਮਤ ਲੈ ਕੇ ਚਲਾਉਂਦੇ ਨੇ ਜੀ।
ਨਹੀਂ ਵੀਰ ਜੀ, ਜੇ ਅਸੀਂ ਨਾਲ ਵੀ ਰਹਿ ਕੇ ਦੇਖਿਆ,
ਹਾਂਜੀ।
ਹਾਂਜੀ।
ਸਾਰਾ ਕੁਝ ਦੇਖਿਆ ਸਮਾਂ ਤੇ ਜਦ ਅਸੀਂ ਕੋਲੇ ਹੁੰਦੇ ਆ ਫਿਰ ਥੋੜ੍ਹੀ ਡੋਰ ਵੀ ਢਿੱਲੀ ਛੱਡ ਦਿੰਦੇ ਨੇ।
ਛੱਡ ਦਿੰਦੇ ਨੇ ਜੀ।
ਜਦ ਸਾਤੋਂ ਜਾਣੀ ਪਰੇ ਨੇ ਮੇਰੇ ਤੋਂ, ਮੈਂ ਕਹਿੰਦਾ ਸਾਡੇ ਨਾਲੋਂ ਸਵਾਇਆ ਕੰਮ ਕਰਕੇ ਦਿੰਦੇ।
ਆਹ ਤਾਂ ਪੈ ਗਈ ਆ।
ਤਕਰੀਬਨ ਵੀਰੇ ਕੰਮ ਵੀ ਵਧੀਆ ਕਰੀਦਾ।
ਹਾਂਜੀ।
ਸਾਡੇ ਆਲੇ ਦੁਆਲੇ 4-5 ਪਿੰਡ ਨੇ, 4-5 ਪਿੰਡਾਂ ਦੇ ਵਿੱਚ ਸਾਡੀਆਂ ਮਸ਼ੀਨਾਂ ਤੁਹਾਨੂੰ ਚੱਲਦੀਆਂ ਮਿਲਣਗੀਆਂ ਅਤੇ ਕੋਈ ਆਮ ਛੇਤੀ ਮਸ਼ੀਨ ਨਹੀਂ ਮਿਲਦੀ।
ਠੀਕ ਹੈ ਜੀ। ਨਹੀਂ ਆਉਂਦੀ ਜੀ।
ਉਹ ਵੈਸੇ ਸਾਨੂੰ ਜਿਹੜੇ ਸਾਡੇ ਕਸਟਮਰ ਵੀ ਨੇ, ਉਹ ਵੀ ਇਹੀ ਗੱਲ ਕਹਿੰਦੇ ਨੇ ਵੀ ਸਾਨੂੰ ਇਹੀ ਜਿਹੀ ਸਹੂਲਤ ਕਿੱਥੇ ਮਿਲ ਜੂ, ਸਾਨੂੰ ਮੋਟਰਸਾਈਕਲ ਚੱਕ ਕੇ ਨਹੀਂ ਜਾਣਾ ਪੈਂਦਾ ਕਿਸੇ ਕੋਲੇ, ਕੋਈ ਗੱਡੀ ਚੱਕ ਕੇ ਨਹੀਂ ਜਾਣਾ ਪੈਂਦਾ, ਸਾਨੂੰ ਫੋਨ 'ਤੇ ਮਸ਼ੀਨ ਸਾਡੇ ਕੋਲ ਆ ਜਾਂਦੀ ਹੈ,
ਹਾਂਜੀ, ਹਾਂਜੀ,
ਕਈ ਕਸਟਮਰ ਕਈ
ਕੋ ਆ ਜਾਂਦੀ ਹੈ ਜੀ।
ਫੋਨ 'ਤੇ ਨੰਬਰ ਲਵਾ ਦਿੰਦੇ ਨੇ ਉਹ।
ਵਾਰ ਲਿਫਟ ਹੋ ਜਾਂਦਾ, ਟਰਾਲੀ ਟਰੂਲੀ ਵੀ ਆਪਣੇ ਸੀਜ਼ਨ
ਹਾਂਜੀ,
ਹਾਂ, ਜਾਣੀ ਹਰੇਕ ਸਹੂਲਤ ਅਗਲੇ ਨੂੰ ਮਿਲਦੀ ਹੈ ਜੀ।
ਦਾ ਜੀ, ਟਰਾਲੀਆਂ ਵੀ ਚੱਲਦੀਆਂ ਰਹਿੰਦੀਆਂ ਨੇ ਜੀ।
ਮਿਲਦੀ ਹੈ ਜੀ ਅਗਲੇ ਨੂੰ, ਜਾਣੀ ਇਹ ਆ ਵੀ ਆਪਣਾ ਟਰੈਕਟਰ ਟਰਾਲੀ ਵੀ ਨਾਲ ਦੇ ਦੇਣੇ ਆ
ਹਾਂ ਜੀ, ਹਾਂਜੀ, ਹਾਂ ਜੀ, ਹਾਂਜੀ,
ਮਸ਼ੀਨ ਦੇ ਨਾਲ ਹੀ ਆਂਦਾ ਜੀ।
ਵੀ।
ਹਾਂਜੀ।
ਹਾਂਜੀ, ਨਵੀਂ ਹੈਗੀ।
ਹਾਂਜੀ। ਇਹ ਵੀ ਨਵੀਂ ਹੈ ਵੀਰ ਜੀ, ਆਪਣੇ 6 ਮਸ਼ੀਨਾਂ ਐਤਕੀ ਨਵੀਆਂ ਆਈਆਂ ਨੇ ਜੀ।
ਠੀਕ ਹੈ ਜੀ, ਠੀਕ ਹੈ। ਤਿੰਨ ਤਾਂ ਇਹ ਹੋ ਗਈਆਂ ਜੀ, ਬਾਕੀ ਬਾਹਰ ਚਲੀ।
ਹਾਂ, ਤਿੰਨ ਇਹ ਹੋ ਗਈਆਂ, ਤਿੰਨ ਸਾਡੀਆਂ ਬਾਹਰੇ ਚੱਲ ਰਹੀਆਂ ਨੇ ਜੀ, ਜਿਹੜੀਆਂ ਐਤਕੀ ਲਿਆਂਦੀਆਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਸਰਪੰਚ ਸਾਹਿਬ, ਇੱਕ ਆਹ ਬਹੁਤ ਵਧੀਆ ਇਹਨਾਂ ਨੇ ਜਿਹੜਾ ਅੱਜ ਲਾਇਆ ਸਿਸਟਮ ਘੋੜੀਆਂ ਵਾਲਾ ਜੀ।
ਇਹ ਸਿਸਟਮ ਦਾ ਵੀਰ ਜੀ ਇਹੀ ਤਾਂ ਹੈਗਾ ਵੀ ਵਧੀਆ ਬੰਦੇ ਦਾ ਇਹੀ ਫਰਕ ਹੁੰਦਾ ਵੀ ਆਹ ਦੇਖੋ ਹੁਣ ਤਾਂ ਟਾਇਰਾਂ 'ਤੇ ਅੱਗੇ ਜਿਵੇਂ ਕਹਿੰਦੇ ਭੰਨ ਪੈ ਜਾਂਦੇ ਨੇ ਟਾਇਰਾਂ 'ਚ, ਤਾਂ ਹੁਣ ਇਹ ਘੋੜੀਆਂ ਬਣਾ ਕੇ
ਠੀਕ ਹੈ ਜੀ। ਹਾਂਜੀ,
ਜਾਂ ਜੈਕ ਲਾਉਂਦੇ ਸੀਗੇ, ਕੁਛ ਕਰਦੇ ਸੀਗੇ ਜੀ, ਹੁਣ ਘੋੜੀਆਂ ਤੇ ਬਸ ਖੜੀ ਹੈ ਜੀ।
ਲਾਈਆਂ ਨੇ ਬੜੀਆਂ ਵਧੀਆ। ਹਾਂ,
ਲਾ ਕੇ ਖੜੀ ਰਹੂਗੀ ਜੀ,
ਹਾਂਜੀ,
ਖੜੀ ਰਹੋ। ਹਾਂਜੀ
ਟਾਇਰਾਂ
ਫਰੀ ਦੇ ਟਾਇਰ।
ਹਾਂਜੀ, ਟਾਇਰਾਂ 'ਚ ਨਹੀਂ ਭੰਨ ਪੈਣਾ ਜੀ।
'ਚ ਭੰਨ ਨਹੀਂ ਪੈਣਾ। ਇੱਕ ਸਰਪੰਚ ਸਾਹਿਬ, ਜਿਹੜੀਆਂ ਆਪਣੇ ਕਿੰਨੀ ਉੱਧਰ ਖੜੀਆਂ ਨੇ ਮਸ਼ੀਨਾਂ, ਇਹਦੇ ਕਾਲੇ ਸਟਿੱਕਰ ਕਿਵੇਂ ਆ? ਇਹ 'ਚ ਕੋਈ ਫਰਕ ਆ ਜੀ?
ਵੀਰ ਜੀ ਇਹ ਤੁਹਾਨੂੰ ਮੈਂ ਦੱਸਦਾ, ਆਪੋ ਆਪਣੀ ਚੁਆਇਸ ਹੈ ਇਹ ਜਾਣੀ ਇਹ।
ਹਾਂਜੀ।
ਹਾਂਜੀ
ਸਰਪੰਚ ਸਾਹਿਬ, ਇੱਕ ਆਪਾਂ ਨੂੰ ਨਾ ਬਹੁਤ ਸਵਾਲ ਆ ਰਹੇ ਸੀਗੇ ਵਿੱਚ ਮਸ਼ੀਨਾਂ ਦੇ, ਮੰਨ ਲਓ ਆਹ ਤਾਂ ਥਾਂ ਖੜਾ ਰਹਿੰਦਾ, ਟਾਇਰ ਦੀ ਗੁੱਡੀ ਇੰਨੀ ਵੀ ਆਹ ਥਾਂ ਘਸਾ ਜਾਂਦੀਆਂ ਨੇ, ਉਹਦਾ ਕੀ ਸਿਸਟਮ ਆ ਜੀ?
ਹਾਂਜੀ ਹਾਂਜੀ ਹਾਂਜੀ। ਉਹ ਵੀਰ ਜੀ ਪਤਾ ਨਹੀਂ ਕੀ ਚੱਕਰ ਸੀਗਾ, ਪਹਿਲਾਂ ਬੜਾ ਮਸ਼ੀਨਾਂ ਨੂੰ ਉਹ ਹੁੰਦਾ ਸੀਗਾ, ਪਰ ਇਹਦੇ ਜਿਹੜੇ ਹਿੱਸੇ ਨੇ ਇਹ ਮੈਂ ਦੇਖਿਆ ਉੱਥੇ ਵੀ ਕੰਪਨੀ ਦੇ ਵਿੱਚ ਵੀ ਇਹਨਾਂ ਦੇ ਜਿਹੜੇ ਫੇਸ ਨੇ, ਫੇਸ ਲਾ ਕੇ ਇੱਕੋ ਜਿਹਾ ਕਰਕੇ ਸਾਡੇ ਕੋਲ ਕੋਈ ਵੀ ਪ੍ਰੋਬਲਮ ਨਹੀਂ ਆਈ।
ਹਾਂਜੀ ਹਾਂਜੀ,
ਅਸੀਂ 4-5 ਸੀਜ਼ਨਾਂ ਤੋਂ ਚਲਾਉਂਦੇ ਹਾਂ ਮਸ਼ੀਨਾਂ ਨੂੰ, ਇੱਕੋ ਜਿਹੇ ਟਾਇਰ ਘਸਦੇ ਨੇ।
ਜਿਹੜੀ ਇੱਕੋ ਜਿੱਕੇ ਟਾਇਰ ਘਸਦੇ ਨੇ।
ਕਈ ਵਾਰ ਇਹ ਹੁੰਦਾ ਸੀਗਾ ਵੀ ਆਹ ਇੱਕ ਗੁੱਡੀ ਛੱਡ ਕੇ ਇੱਕ ਵੱਧ ਘਸਾ ਦੇਣੀ, ਵੀ ਇਹ ਵੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਕਦੇ ਵੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਟਾਇਰ ਜਿਵੇਂ ਆਪਣੇ ਸਾਰੀਆਂ ਮਸ਼ੀਨਾਂ ਦੇ ਗੁੱਡੀਆਰ ਦੇ ਨੇ ਜੀ, ਆਪਾਂ ਨੂੰ ਕਹਿ ਕੇ ਪਾਉਂਦੇ ਨੇ, ਕਾਪੀ ਪਾ ਕੇ ਦਿੰਦੇ ਨੇ?
ਉੱਦਾਂ ਉਹਨਾਂ ਕੰਨਿਓ ਟਾਇਰਾਂ ਦੀ ਖੁੱਲੀ ਛੁੱਟੀ ਹੈ ਜੀ, ਵੀ ਜਿਹੜਾ ਮਰਜ਼ੀ ਪਵਾ ਲਓ। ਇਹ ਮੇਰਾ ਭਰਾ ਕਹਿੰਦਾ ਵੀ ਮੈਂ ਪਾਉਣੇ ਨੇ ਗੁੱਡੀਅਰ ਦੇ, ਮੇਰੇ ਵਾਲੀਆਂ ਤਿੰਨੇ ਮਸ਼ੀਨਾਂ ਤੇ BKT ਦੇ ਨੇ।
ਹਾਂਜੀ, BKT ਦੇ ਜੀ।
ਹਾਂਜੀ ਹਾਂਜੀ। ਤੇ ਜਿਹੜਾ ਮੇਰਾ ਦੂਜਾ ਭਰਾ ਹੈ, ਉਹਨੇ ਇੱਕ ਦੇ ਦੋ ਤੇ BKT ਦੇ ਨੇ, ਇੱਕ ਦੇ ਇਹ ਗੁੱਡੀਅਰ ਦੀ ਪਵਾਏ ਨੇ।
ਹਾਂਜੀ, ਠੀਕ। ਇਹ ਜਿਹੜਾ BKT ਦਾ ਟਾਇਰ ਆ ਸਰਪੰਚ ਸਾਹਿਬ, ਉਹਦੀ ਕਸਾਈ ਘੱਟ ਹੈ ਕਿ ਵੱਧ ਆ ਜੀ?
ਹਾਂ,
ਕਿਵੇਂ ਤੁਸੀਂ ਤਾਂ ਹੁਣ ਵਰਤ ਕੇ ਦੇਖ ਲਿਆ।
ਜਾਣੀ ਮੈਨੂੰ ਤਾਂ ਘਸਾਈ ਬਹੁਤ ਘੱਟ ਲੱਗਦੀ ਹੈ ਜੀ ਉਹਨਾਂ ਦੀ, ਬਹੁਤ ਘੱਟ ਹੈ ਜੀ।
ਬਹੁਤ ਘੱਟ ਲੱਗਦੀ ਹੈ ਜੀ। ਠੀਕ ਹੈ ਜੀ।
ਹਾਂ, ਜਾਣੀ ਇਹਨਾਂ ਦੇ ਪਸੰਦ ਇਹ ਹੈ, ਪਤਾ ਨਹੀਂ ਕਿਉਂ। ਮੈਂ ਤਾਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਨਹੀਂ ਜੀ, ਜਾਣੀ ਵੀਰ ਜੀ ਇੱਕ ਕਹਿਣ ਦਾ ਭਾਵ ਇਹ ਵੀ ਆ ਵੀ ਊਂ ਹੀ ਨਹੀਂ ਐ ਕਰੀ ਜਾਂਦਾ ਵੀ ਜਿਵੇਂ ਪੰਜੇ ਦਸੇ ਦੇ ਮੂੰਹ ਨੂੰ ਲੱਗਣ ਵਾਲੀ ਗੱਲ।
ਹਾਂਜੀ
ਜਿਵੇਂ ਹੁਣ 5 ਗੇਅਰ ਵਾਲੀ ਮਸ਼ੀਨ ਹੈ, ਸਾਨੂੰ ਰੇਟ ਸਾਰੀਆਂ ਮਸ਼ੀਨਾਂ ਹੀ 5 ਗੇਅਰ ਵਾਲੀਆਂ ਦਿੱਤੀਆਂ ਨੇ ਉਹਨਾਂ ਨੇ।
ਹਾਂਜੀ, ਪੰਜ ਗੇਰਾਂ ਵਾਲੀਆਂ ਜੀ।
ਨਹੀਂ ਕਹੀ ਕਹੇ ਤੇ ਕਈ ਮਿਸਤਰੀ ਤਾਂ ਮਸਾਂ ਗੇਅਰ ਲਾ ਕੇ ਦਿੰਦੇ ਨੇ 5।
ਹਾਂ, ਚਾਰ ਵਾਲੀ ਕਹੀ ਜਾਂਦੇ ਨੇ ਵੀ ਚਾਰ ਵਾਲਾ ਲੈ ਲਓ ਜੀ।
ਹਾਂ, ਚਾਰ ਵਾਲੀ, ਚਾਰ ਵਾਲਾ ਲੈ ਲਓ ਜੀ, ਇਹਦੇ 'ਚ ਪ੍ਰੋਬਲਮ ਆਉਂਦੀ ਹੈ, ਪਰ ਸੈਨਿਕ ਦਾ ਸਮਾਨ ਸਾਰਾ, ਹਾਂ, ਪੂਰਾ ਟੌਪ ਤੇ ਜਾਣੀ ਗੇਅਰ ਜਿਹੜਾ ਹੈਗਾ ਐਨ 5 ਗੇਅਰਾਂ 'ਚ ਬਿਨਾਂ ਕਹੇ ਤੇ ਵਿਚਾਰਿਆਂ ਸਾਨੂੰ 5 ਗੇਅਰਾਂ ਵਾਲੀਆਂ ਦਿੱਤੀਆਂ।
ਹਾਂਜੀ, ਠੀਕ ਹੈ ਜੀ। ਪੰਜ ਗੇਰੀ ਦਿੱਤੀ ਹੈ। ਨਹੀਂ ਅਗਲਾ ਕਹਿੰਦਾ ਮੇਰੀ ਤਾਂ ਰੇਟ ਆਹ ਕੁਛ ਹੋ ਗਿਆ ਜੀ,
ਹਾਂਜੀ ਹਾਂਜੀ। ਰੇਟ ਹੈ ਨਹੀਂ, ਆਪਾਂ ਨੂੰ ਵੀ ਪਤਾ ਵੀ ਇਹਦੇ 10-15 ਹਜ਼ਾਰ ਦਾ ਸਮਾਨ ਜ਼ਿਆਦਾ ਪੈ।
ਜ਼ਿਆਦੇ ਪੈਂਦਾ ਜੀ।
ਹਾਂਜੀ ਹਾਂਜੀ।
ਹਾਂਜੀ, ਖੜੀ ਵੀ ਵਿਹੜੇ 'ਚ ਜੱਚਦੀ ਆ ਨਾ
ਹਾਂਜੀ ਹਾਂਜੀ ਹਾਂਜੀ।
ਨਹੀਂ, ਜੱਜਦੀ ਹੈ ਜੀ, ਜੱਜਦੀ ਹੈ।
ਇੱਕ ਗੱਲ ਫੀਡਰ।
ਅੱਜ ਵੀਰ ਜੀ ਬੜੀਆਂ ਬੜੀਆਂ ਫਰਮਾਂ ਦਾ ਮੁਕਾਬਲਾ ਕਰ ਰਹੀ ਹੈ ਮਸ਼ੀਨ, ਜਿਵੇਂ ਲਾ ਲਓ ਵੀ ਜਿਹੜੀਆਂ ਨਾਮੀ ਫਰਮਾਂ ਸੀਗੀਆਂ ਉਹਨਾਂ ਦੇ ਵਿੱਚ ਜਾ ਜਾ ਭਿੜਦੀ ਹੈ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਚੱਲਣੀ ਉਸ ਤੋਂ
ਠੀਕ ਸਾਹਿਬ, ਇੱਕ ਗੱਲ ਹੋਰ ਵੀ ਆ,
ਹੂੰ।
ਉੱਤੇ ਨਹੀਂ ਤੋਰਨਗੇ ਜੀ।
ਆਹ ਢੋਲਕੀ ਜੀ ਆਮ ਜੀ ਲਾ ਕੇ ਫੜਾ ਦਿੰਦੇ ਨੇ।
ਹਾਂਜੀ ਹਾਂਜੀ,
ਹਾਂਜੀ, ਕਾਲਾ ਰੰਗ ਮਾਰ ਦੇਣਗੇ ਉੱਪਰ, ਓਰੀਜਨਲ ਆ ਜੀ ਇਹ।
ਠੀਕ ਆ, ਤੇ ਤੁਸੀਂ ਇਹ ਦੇਖੋ ਵੀ ਓਰੀਜਨਲ ਲਾ ਕੇ ਦਿੱਤੀ ਹੈਗੀ।
ਨਹੀਂ ਓਰੀਜਨਲ ਲਾ ਕੇ ਮੈਂ ਕਿਹਾ ਵੀਰ ਜੀ, ਮੈਂ ਕਹਿੰਦਾ ਕੋਈ ਗੱਲ ਹੀ ਨਹੀਂ। ਬੈਰਿੰਗ ਬੂਰਿੰਗ ਇੱਕ ਦਿਨ ਮਾੜਾ ਜਿਹਾ ਚੇਂਜਰ ਵਾਲੇ ਨੇ ਬੰਦੇ ਨੇ, ਕਿਤੇ ਅਸੀਂ ਉੱਥੇ ਹੀ ਬੈਠੇ ਸੀਗੇ, ਕਿਤੇ ਮਸ਼ੀਨ ਤੇ ਬੈਰਿੰਗ ਦੇ ਵਿੱਚ ਮਾੜਾ ਜਿਹਾ ਚੇਂਜਰ ਵਾਲੇ ਦੇ ਵਿੱਚ ਹੋ ਗਿਆ।
ਹਾਂਜੀ ਹਾਂਜੀ,
ਉਹਨੇ ਬੈਰਿੰਗ ਵਾਲ ਸਾਰੇ ਖੋਲ ਕੇ ਉਹਨੂੰ ਕਹਿੰਦਾ ਜਿਹੜੇ ਮੇਰੇ ਬੈਰਿੰਗ ਨੇ ਉਹੀ ਹੀ ਪਾ।
ਠੀਕ ਹੈ ਜੀ,
ਮੈਂ ਹਾਂ, ਮੈਂ ਇਹਨਾਂ ਨੂੰ ਸਾਰਿਆਂ ਨੂੰ ਕੱਢ ਲਾ, ਮੈਂ ਨਹੀਂ, ਮੇਰੇ ਤੋਂ ਨਹੀਂ ਮਗਰ ਫਿਰ ਹੁੰਦਾ।
ਉਹੀ ਪਾ। ਠੀਕ ਹੈ ਜੀ।
ਜਾਣੀ ਮੈਂ ਕਹਿੰਦਾ ਵੀ ਮਸ਼ੀਨਾਂ ਚੱਲਦੀਆਂ ਨੇ ਵੀਰ ਜੀ, ਮੈਨੂੰ ਲੱਗਦਾ 70-75 ਮਸ਼ੀਨਾਂ ਐਤਕੀ ਵਗ ਜਾਣਗੀਆਂ ਵੀ ਜਾਣੀ ਕਿਸੇ ਦੀ ਕੰਪਲੇਂਟ ਆਈ ਹੀ ਨਹੀਂ ਅੱਜ ਤੱਕ।
ਹਾਂਜੀ, ਠੀਕ ਹੈ ਜੀ। ਆਈ ਹੋਈ ਨਹੀਂ ਜੀ।
ਉਹ ਕਹਿੰਦਾ ਸਾਨੂੰ ਤਾਂ ਜਮ੍ਹਾਂ ਹੀ ਨਹੀਂ ਆਈ ਕਦੇ,
ਨਹੀਂ
ਹਾਂਜੀ,
ਪਰ ਅਸੀਂ ਇੱਥੇ ਹੀ ਪੂਰਾ ਦੱਬ ਕੇ ਇਹਨਾਂ ਤੇ ਜ਼ੋਰ ਲਾ ਦਿੰਦੇ ਹਾਂ।
ਇਹੀ ਗੱਲ ਆ ਸਰਪੰਚ ਸਾਹਿਬ, ਹੁਣ ਸੀਪਾਂ ਨੇ ਮੰਨ ਲਓ ਬਹੁਤ ਵੱਡੀਆਂ ਕਰਤੀਆਂ, ਦਾਣੇ ਵਾਲੀ ਤਾਂ ਸ਼ਿਕਾਇਤ ਆਉਣ ਦੀ ਕੋਈ ਦਿੱਕਤ ਹੈ ਹੀ ਨਹੀਂ ਜੀ।
ਹੂੰ ਹੂੰ ਹੁਣ ਤੁਸੀਂ ਤੁਹਾਨੂੰ ਮੈਂ ਦੱਸ ਦਿੰਦਾ ਜੀ, ਹੁਣ ਮੈਨੂੰ ਜਾਣੀ ਉਹ ਗਣੇਸ਼ ਵਾਲੀਆਂ ਸੀਪਾਂ ਨੇ ਜੀ, ਝਰਨੇ ਨੇ ਜਿਹੜੇ ਤੇ ਪੂਰੇ ਸਟੀਲ ਦੇ ਪਾਏ ਨੇ, ਪੂਰੇ ਵਧੀਆ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਮੈਨੂੰ ਲੱਗਦਾ ਵੀ 2400-2500 ਰੁਪਏ ਦਾ ਫਰਕ ਹੈ ਦੂਈਆਂ ਸੀਪਾਂ ਨਾਲੋਂ।
ਠੀਕ ਹੈ ਜੀ। ਠੀਕ ਹੈ ਜੀ, ਦੂਜੀਆਂ ਨਾਲੋਂ ਜੀ।
ਵਿੱਚੇ ਕਰੈਂਕਾਂ ਦਾ, ਵਿੱਚੇ ਕਰੈਂਕ ਬੜੀ ਵਧੀਆ ਪਾਉਂਦਾ ਜੀ ਇਹ, ਜਿਹੜੀ ਕਰੈਂਕਾਂ ਪਾ ਰਿਹਾ ਸਟਾਫ ਬੱਕਰਾਂ 'ਚ ਜਾਣੀ
ਹਾਂਜੀ, ਬਾਕੀ ਆਹ ਦੇਖ ਲਓ ਜੀ, ਬਰਾਕਟੀਆਂ ਨੇ, ਆਮ ਛੋਟੀਆਂ ਪਾ ਕੇ ਸਾਰ ਦਿੰਦੇ ਨੇ।
ਦੇਖ
ਸਾਰ ਦਿੰਦੇ ਨੇ ਜੀ।
ਆਹ ਦੇਖੋ ਜੀ, ਕਿੱਡੀਆਂ ਕਿੱਡੀਆਂ ਬਰਾਕਟੀਆਂ ਲਾ ਕੇ ਦਿੱਤੀਆਂ ਨੇ,
ਲਓ ਕਿੱਡੀਆਂ ਕਿੱਡੀਆਂ ਨੇ ਜੀ।
ਮੈਂ ਕਹਿੰਦਾ ਜੀ ਬਿਲਕੁਲ ਜੀ।
ਹਨਾ ਜੀ।
ਇਹ ਪੇਂਟ ਜੋਬ ਬਹੁਤ ਵਧੀਆ ਕਰਦੇ ਨੇ ਜੀ।
ਠੀਕ ਹੈ ਨਾ ਜੀ। ਹਾਂਜੀ,
ਪੇਂਟ ਬੜਾ ਕੰਮ ਦਾ ਕੁਆਲਿਟੀ ਦਾ ਕਰਦੇ ਨੇ।
ਟੂਲ ਬਾਕਸ ਆ, ਉਹ ਸਭ ਤੋਂ ਵਧੀਆ ਕੰਪਨੀਆਂ ਦਿੰਦੇ ਨੇ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ।
ਹਾਂ ਜੀ, ਇਸ ਦਾ ਦਿੰਦੇ ਨੇ।
ਫਿਰ ਸਰਪੰਚ ਸਾਹਿਬ, ਆਪਾਂ ਪਿੰਡ ਚਲਾ ਕੇ ਉਸ ਤੋਂ ਬਾਅਦ ਹੋਰ ਬਾਹਰ ਜਾਂਦੇ ਆ ਕਿਤੇ ਜੀ?
ਨਹੀਂ ਬਾਹਰ ਨਹੀਂ ਜਾਂਦੇ ਵੀਰ ਜੀ।
ਬਸ ਇੱਥੇ ਪਿੰਡ
ਜਿਵੇਂ ਹੁਣ ਮੰਨ ਲਓ ਹੁਣ ਕਣਕ ਵੱਢ ਕੇ ਉਹ ਆ ਜਾਣਗੀਆਂ, ਜਿਵੇਂ ਸਾਡੀਆਂ 2-4 ਕੁ ਮਸ਼ੀਨਾਂ ਨੇ ਉਹ ਫਗਵਾੜੇ ਕੋਲੇ ਵੀ ਵਗ ਜਾਂਦੀਆਂ ਨੇ, ਕਈ ਉਰੋਂ ਕਈ ਉਰੇ ਪਿੰਡੇ ਚੱਲ ਕੇ।
ਉਰੇ ਹੀ ਚਲਾਉਣੀ ਆ। ਠੀਕ ਹੈ ਜੀ। ਹਾਂਜੀ,
ਜਾਣੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇੱਥੇ 4-5 ਪਿੰਡਾਂ ਦੇ ਵਿੱਚ ਜਿਵੇਂ ਮਹਾਰਾਜ ਦੀ ਕਿਰਪਾ ਵੀ ਸਾਡੀਆਂ ਮਸ਼ੀਨਾਂ ਤੁਹਾਨੂੰ ਚੱਲਦੀਆਂ ਮਿਲਣਗੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ,
ਚੰਗਾ ਸਰਪੰਚ ਸਾਹਿਬ ਜੀ, ਧੰਨਵਾਦ ਬਹੁਤ ਜਾਣਕਾਰੀ ਦੇ ਮਿਲ ਕੇ ਤੁਹਾਨੂੰ ਬਹੁਤ ਵਧੀਆ ਲੱਗਿਆ ਜੀ।
ਚੰਗਾ ਵੀਰ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ। ਹਾਂ ਹਾਂ, ਕੋਈ ਗੱਲ ਨਹੀਂ।
ਚੰਗਾ ਜੀ ਕਰਨ ਜੀ, ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਆ ਤੁਹਾਨੂੰ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।